ਹਾਂਜੀ ਦੋਸਤੋ, ਦੇਖ ਸਕਦੇ ਹੋ ਨਾਭੇ ਸ਼ਹਿਰ ਦੀ ਗੈਸ ਪਲਾਂਟ ਆ ਗਿਆ ਤੇ ਉਸ ਤੋਂ ਬਾਅਦ ਭਵਾਨੀਗੜ੍ਹ ਰੋਡ ਦੇ ਉੱਪਰ ਆਪਾਂ ਚੱਲ ਰਹੇ ਹਾਂ। ਉਸ ਤੋਂ ਬਾਅਦ ਇੱਧਰ ਨਾਭੇ ਸ਼ਹਿਰ ਦੀ ਜੇਲ੍ਹ ਆ ਗਈ, ਇਹ ਵੀ ਤੁਹਾਨੂੰ ਦਿਖਾਤੀ ਨਾਭੇ ਸ਼ਹਿਰ ਦੀ ਜੇਲ੍ਹ।
ਹਾਂਜੀ ਦੋਸਤੋ, ਇਹ ਨਾਭੇ ਸ਼ਹਿਰ ਦੇ ਵਿੱਚ ਭਵਾਨੀਗੜ੍ਹ ਕਨੀਓ ਆਪਾਂ ਐਂਟਰ ਕਰ ਰਹੇ ਹਾਂ। ਪੁਲ ਦੇ ਉੱਪਰ ਆਪਾਂ ਦੋਸਤੋ, ਖੱਬੇ ਹੱਥ ਆਪਣੇ ਕਚਹਿਰੀਆਂ ਨੇ ਦੋਸਤੋ, ਖੱਬੇ ਹੱਥ ਵਾਲੇ ਪਾਸੇ ਕਚਹਿਰੀਆਂ ਨੇ। ਉਸ ਤੋਂ ਬਾਅਦ ਦੋਸਤੋ, ਸਾਹਮਣੇ ਤੁਹਾਨੂੰ ਦਿਖ ਰਿਹਾ ਬੌੜਾਂ ਗੇਟ, ਦਰਵਾਜ਼ਾ ਸਾਹਮਣੇ ਬਣਿਆ ਹੋਇਆ ਦੋਸਤੋ। ਖੱਬੇ ਪਾਸੇ ਸੜਕ ਬਾਗੀ ਮਰੇਲਕੋਟਲੇ ਨੂੰ, ਸੱਜੇ ਹੱਥ ਬਾਗੀ ਦੋਸਤੋ ਪਟਿਆਲੇ ਨੂੰ, ਭਾਦਸੋਂ ਨੂੰ, ਸਾਰੇ ਪਾਸੇ ਨੂੰ ਲੰਘ ਜੂਗਾ। ਅੱਗੇ ਬੱਸ ਅੱਡੇ ਨੂੰ ਸੜਕ ਜਾਊਗੀ ਸੱਜੇ ਹੱਥ ਮੁੜ ਕੇ। ਸਾਹਮਣੇ ਬਿਲਕੁਲ ਟੱਕਰ ਦੇ ਵਿੱਚ ਨਾਭੇ ਸ਼ਹਿਰ ਦੇ ਅੰਦਰ ਆਪਾਂ ਐਂਟਰ ਹੋਵਾਂਗੇ। ਤੁਸੀਂ ਦੇਖ ਸਕਦੇ ਹੋ ਜੋ ਗੇਟ ਬਣਿਆ ਪਿਆ, ਬੌੜਾਂ ਗੇਟ। ਜੀ ਆਇਆਂ ਨੂੰ। ਖੱਬੇ ਹੱਥ ਦੋਸਤੋ ਮਰੇਲਕੋਟਲੇ ਨੂੰ ਬਾਗੀ ਸੜਕ, ਸੱਜੇ ਹੱਥ ਬੱਸ ਅੱਡੇ ਨੂੰ ਜਾਊਗੀ। ਹੁਣ ਆਪਾਂ ਬਾਜ਼ਾਰ ਦੇ ਵਿੱਚ ਅੰਦਰ ਐਂਟਰ ਹੋ ਗਏ, ਸਿੱਧਾ ਗੇਟ ਤੋਂ ਅੰਦਰ ਐਂਟਰੀ ਲਈ ਆਪਾਂ ਦੋਸਤੋ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਾਜ਼ਾਰ ਆ। ਗੱਡੀਆਂ ਪਾਰਕਿੰਗ ਕਰਨ ਦੇ ਲਈ ਵਿਚਾਲੇ ਹੀ ਗੱਡੀਆਂ ਪਾਰਕਿੰਗ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਧਰ ਦਵਾਈਆਂ ਵਾਲੀਆਂ ਦੁਕਾਨਾਂ ਆ ਗਈਆਂ ਖੱਬੇ ਪਾਸੇ ਤੇ ਸੱਜੇ ਹੱਥ ਹਸਪੀਟਲ ਆ ਗਿਆ, ਸਰਕਾਰੀ ਹਸਪਤਾਲ, ਤੁਸੀਂ ਦੇਖ ਸਕਦੇ ਹੋ। ਇੱਧਰ ਖੱਬੇ ਹੱਥ ਦੋਸਤੋ ਇਹ ਲਾਈਨ ਦੇ ਵਿੱਚ ਸਾਰੀਆਂ ਤੁਹਾਨੂੰ ਦਵਾਈਆਂ ਦੀਆਂ ਦੁਕਾਨਾਂ ਹੀ ਮਿਲਣਗੀਆਂ ਉਰੇ। ਇਹ ਮੰਦਿਰ ਆ ਗਿਆ ਜੀ ਨਾਲ ਸੱਜੇ ਪਾਸੇ। ਨਾਭੇ ਸ਼ਹਿਰ ਦੀਆਂ ਤੁਹਾਨੂੰ ਦੁਕਾਨਾਂ, ਬਾਜ਼ਾਰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਨਾਭੇ ਸ਼ਹਿਰ ਦੀਆਂ ਦੁਕਾਨਾਂ, ਮਾਰਕੀਟ। ਇੱਧਰ ਖੱਬੇ ਹੱਥ ਖਾਣ ਪੀਣ, ਸੱਜੇ ਹੱਥ ਖਾਣ ਪੀਣ ਦੀਆਂ ਆ ਗਈਆਂ ਦੁਕਾਨਾਂ।
ਤੇ ਨਾਭੇ ਸ਼ਹਿਰ ਦੀ ਆਪਾਂ ਅੰਦਰਲੀ ਮੰਡੀ 'ਚ ਚੱਲੇ।
ਇਹ ਵੀ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਮੰਡੀ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ, ਅੰਦਰਲੀ ਸਬਜ਼ੀ ਮੰਡੀ ਦੇ ਵਿੱਚ ਐਂਟਰ ਕਰ ਗਏ ਦੋਸਤੋ। ਇਹ ਹੈਗੀ ਆ ਅੰਦਰਲੀ ਸਬਜ਼ੀ ਮੰਡੀ ਨਾਭੇ ਸ਼ਹਿਰ ਦੀ। ਹਾਂਜੀ ਦੋਸਤੋ, ਧੰਨਵਾਦ ਵੀਡੀਓ ਦੇਖਣ ਵਾਸਤੇ। ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਨਾਨਕ ਪੂਰਾ।